ਹੈਲੋ ਗਾਇਸ, ਆਸ਼ਾ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਨੂੰ ਦਿਖਾਉਣਾ, ਮੈਂ ਆਇਆ ਸੀ ਮਲੇਰਕੋਟਲੇ ਤੋਂ। ਮਲੇਰਕੋਟਲੇ ਤੋਂ ਜਦੋਂ ਆਪਾਂ ਖੰਨੇ ਨੂੰ ਜਾਂਦੇ ਹਾਂ, ਉਹ ਰੋਡ ਤੇ ਰਾੜਵਾਂ ਦਾ ਇੱਕ ਪੁਲ ਪੈਂਦਾ, ਜਾਣੀ ਬਹੁਤ ਸੋਹਣਾ, ਜਾਣੀ ਦੇਖ ਕੇ ਵਾਤਾਵਰਨ ਸ਼ੁੱਧਤਾ ਦੇਖ ਕੇ ਮੇਰਾ ਮਨ ਕਰਿਆ ਵੀ ਤੁਹਾਨੂੰ ਦਿਖਾਵਾਂ। ਤੁਹਾਨੂੰ ਰਾੜਵਾਂ ਦਾ ਪੁਲ ਦਿਖਾ ਰਿਹਾ। ਜਾਣੀ ਪੰਜਾਬ 'ਚ ਹਰ ਜਗ੍ਹਾ ਤੇ ਕਿਤੇ ਨਾ ਕਿਤੇ ਬਿਊਟੀ ਹੈ, ਐ ਨਹੀਂ ਹੈਗਾ ਵੀ ਪੰਜਾਬ ਦੇ ਵਿੱਚ ਬਿਊਟੀ ਨਹੀਂ ਮਿਲਦੀ। ਆਹ ਦੇਖੋ ਰਾੜਵਾਂ ਦਾ ਪੁਲ ਆ, ਇਹ ਜਾਣੀ ਪਿੰਡਾਂ 'ਚ ਜਾ ਕੇ ਤਾਂ ਛੋਟਾ ਜਿਹਾ ਹੋ ਜਾਂਦਾ ਤੇ ਇੱਥੇ ਆ ਕੇ ਇੱਕ ਨਹਿਰ ਦਾ ਰੂਪ ਧਾਰਨ ਕਰ ਲੈਂਦਾ। ਆਹ ਦੇਖੋ ਤੁਸੀਂ ਕਿੰਨੇ ਦਰਖਤ ਨੇ ਹਨਾ, ਕਿੰਨੀ ਸੋਹਣੀ ਸੜਕ ਹੈ ਬਣੀ ਹੋਈ। ਤੇ ਇਹ ਕੈਨੇਡਾ ਨੂੰ ਜਾਣੀ ਮਾਤ ਪਾਉਣ ਵਾਲੀਆਂ ਗੱਲਾਂ ਨੇ। ਜੇ ਆਪਣੇ ਪੰਜਾਬ ਦੇ ਵਿੱਚ ਹੋਣ ਤਾਂ ਜਾਣੀ ਵਾਤਾਵਰਨ ਦੀ ਸ਼ੁੱਧਤਾ ਲਈ ਇਹ ਦਰਖਤਾਂ ਵਗੈਰਾ ਦੀ ਬਹੁਤ ਸਾਂਭ ਸੰਭਾਲ ਕਰ ਸਕਦੇ ਨੇ। ਆਹ ਦੇਖੋ ਆਪਣੀ ਦੁਕਾਨ ਹੈ ਇੱਥੇ, ਬਹੁਤ ਸੋਹਣੀ ਆ, ਵਧੀਆ ਗੁਜ਼ਾਰਾ ਕਰਦਾ ਉਹ ਮੁੰਡਾ। ਆਹ ਦੇ ਵਿੱਚ ਸਾਰਾ ਕੁਝ ਰੱਖਿਆ ਹੋਇਆ ਆ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਇਹ ਦੁਕਾਨ ਆ ਰਾੜਵਾਂ ਦੇ ਪੁਲ ਤੇ। ਤੇ ਆਹ ਦੇਖੋ ਨਾ, ਸੰਤਰੇ ਵਗੈਰਾ ਰੱਖੇ ਨੇ, ਨਾਲ ਚਾਹ ਪਾਣੀ ਦਾ ਵੀ ਪ੍ਰਬੰਧ ਕਰਦੇ ਆ। ਕਿਵੇਂ ਬਾਈ ਜੀ, ਕਿਵੇਂ ਚੱਲਦੀ ਹੈ ਦੁਕਾਨ ਤੁਹਾਡੀ?
ਵਧੀਆ ਜੀ, ਵਧੀਆ, ਵਧੀਆ।
ਕਿਵੇਂ, ਕਿੰਨੇ ਗਾਹਕ ਆ ਜਾਂਦੇ ਆ?
ਠੀਕ ਹੈ ਜੀ, ਰੱਬ ਸ਼ੁਕਰ ਹੈ ਰੱਬ ਦਾ।
ਅੱਛਾ, ਜਾਣੀ ਲੋਕ ਸ਼ਾਮ ਨੂੰ ਆਹ ਦੇਖਣ ਲਈ, ਨਜ਼ਾਰਾ ਦੇਖਣ ਲਈ ਆਉਂਦੇ ਆ ਕਿ ਨਹੀਂ?
ਹਾਂ ਜੀ, ਹਾਂ।
ਤੇ ਸ਼ਹਿਰੀ ਲੋਕ ਆ ਜਾਂਦੇ ਹੋਣਗੇ ਨਾ? ਤੁਹਾਨੂੰ ਜਾਣੀ ਐਂ ਦੱਸਣਾ ਚਾਹੁੰਦਾ ਮੈਂ ਵੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਵਾਤਾਵਰਨ ਦੀ ਵਧੀਆ ਦੇਖਣ ਵਾਲੀਆਂ ਜਗ੍ਹਾ ਬਹੁਤ ਨੇ, ਜੇ ਦੇਖਣਾ ਚਾਹੇ।
ਖੇਤੀਯੋਗ ਜ਼ਮੀਨ ਹੈ।
ਹਾਂ।
ਖੇਤੀ ਵਧੀਆ ਹੈ।
ਹਾਂ, ਜੇ ਲੋਕ ਚਾਹਣ ਜਾਣੀ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਆਪਣਾ ਜਾਣੀ ਆਪਣਾ ਬਣਦਾ ਯੋਗਦਾਨ ਪਾ ਕੇ ਰੱਖ ਸਕਦੇ। ਜੇ ਆਪਾਂ ਦਰਖਤ ਹੀ ਕੱਟਣ ਲੱਗ ਗਏ ਜਾਂ ਆਪਾਂ ਉਹੀ ਗੰਦ ਪਾਉਣਾ, ਉਹ ਤਾਂ ਮਾੜੀ ਜਿਹੀ ਗੱਲ ਆ। ਜਾਣੀ ਜੇ ਆਪਾਂ ਚਾਹੀਏ ਤਾਂ ਆਪਾਂ ਵਾਤਾਵਰਨ ਨੂੰ ਸ਼ੁੱਧ ਰੱਖ ਸਕਦੇ ਹਾਂ। ਆਹ ਦੇਖੋ, ਵਧੀਆ ਇਹਨੇ ਆਪਣਾ ਕਾਰੋਬਾਰ ਤੋਰਿਆ, ਹਰੇਕ ਨੌਕਰੀ ਕਹਿੰਦਾ ਨੌਕਰੀ ਮਿਲ ਜਾਵੇ। ਜੇ ਆਪਣਾ ਛੋਟੀਆਂ ਛੋਟੀਆਂ ਦੁਕਾਨਾਂ ਕਰਕੇ ਵੀ ਆਪਣਾ ਰੁਜ਼ਗਾਰ ਚਲਾ ਸਕਦੇ ਆ। ਤੇ ਅੱਗੇ ਵਾਸਤੇ ਕੋਈ ਹੋਰ ਦਿਖਾਊਂਗਾ। ਵਾਹਿਗੁਰੂ ਖਾਲਸਾ।